ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਆਪਣੇ ਕੋਲ ਦਾਲਾਂ ਦੇ ਨਾ ਚੀਨੀ ਚਾਹ ਪੱਤੀ ਦੇ ਦਾਲਾਂ ਦੇ ਕੰਟੇਨਰ ਹੋਰ ਵੀ ਬਹੁਤ ਵਧੀਆ ਆ ਗਏ ਤੇ ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਜ਼ਿਆਦਾ ਵਧੀਆ। ਤੁਸੀਂ ਆਪੇ ਦੇਖ ਹੀ ਰਹੇ ਹੋ ਕਿ ਚੀਜ਼ ਕਿਆ ਚੀਜ਼ ਹੈ, ਕਿੰਨੀ ਵਧੀਆ ਹੈ। ਇਹ ਜਿਵੇਂ ਕਿ ਬੜੇ ਆ ਗਏ ਸਟੋਰੇਜ ਵਾਸਤੇ ਦਸ ਦਸ ਕਿਲੋ ਦੇ, ਜੇ ਚਾਵਲ ਚੀਨੀ ਹਰ ਘਰ 'ਚ ਸਟੋਰੇਜ ਆਪਾਂ ਕਰਕੇ ਰੱਖਦੇ ਆ, ਇਸ ਚੀਜ਼ ਦੇ ਲਈ ਹੈ। ਔਰ ਛੋਟੇ ਤੋਂ ਛੋਟੇ ਜਿਵੇਂ ਪਾਈਆ ਚੀਜ਼, ਅੱਧਾ ਕਿਲੋ ਜੋ ਵੀ ਪਾਣੀ ਆ, ਇਹ ਉਸ ਚੀਜ਼ ਦੇ ਲਈ ਹੈ। ਸ਼ੇਪ ਬਹੁਤ ਤਰ੍ਹਾਂ ਦੀ ਆਈ ਹੈ, ਥੋੜ੍ਹੀ ਲੌਂਗ 'ਚ ਵੀ ਆਈ ਹੈ, ਥੋੜ੍ਹੀ ਜਿਵੇਂ ਚਪਟਾ ਜਿਹਾ ਆ ਗਿਆ ਸਾਈਜ਼, ਸਾਰੇ ਤਰ੍ਹਾਂ ਗੋਲ ਵੀ ਆਏ ਆ, ਸਾਰੇ ਤਰ੍ਹਾਂ ਦੇ ਸਾਈਜ਼ ਆ ਗਏ, ਠੀਕ ਹੈ ਜੀ। ਔਰ ਦੇਖੋ ਤੁਸੀਂ, ਔਰ ਮੇਨ ਗੱਲ ਹੈ ਕਿ Branded ਹੈ, ਜੇ ਬੀ ਐਲ ਕੰਪਨੀ ਹੈ, ਇਹ ਉਸਦੇ ਹੈ ਜੀ। ਬਹੁਤ ਜ਼ਿਆਦਾ ਸੋਹਣੇ ਹੈ, ਬਹੁਤ ਹੀ ਵਧੀਆ, ਠੀਕ ਹੈ ਜੀ। ਸਾਰੇ ਤਰ੍ਹਾਂ ਦੀ ਸ਼ੇਪ ਹੈ, ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ, ਬਹੁਤ ਵਧੀਆ। ਤੇ ਬਾਕੀ ਕਿਸੇ ਨੇ ਵੀ ਮੰਗਵਾਉਣੇ ਆ ਤਾਂ ਤੁਸੀਂ ਮੰਗਵਾ ਸਕਦੇ ਹੋ, ਆਈਟਮ ਬਹੁਤ ਵਧੀਆ, ਕਿਉਂਕਿ ਜੇ ਕਿਚਨ 'ਤੇ ਇੰਨੇ ਪੈਸੇ ਲਗਾ ਸਕਦੇ ਆ ਕਿਚਨ ਬਣਾਉਣ ਵਾਸਤੇ, ਤਾਂ ਕਿਚਨ ਦੇ ਵਿੱਚ ਜੋ ਚੀਜ਼ਾਂ ਯੂਜ਼ ਕਰਨੀਆਂ ਤਾਂ ਆਪਾਂ ਉਸ 'ਤੇ ਕਿਉਂ ਨਹੀਂ ਪੈਸੇ ਲਗਾ ਸਕਦੇ ਹੈਗੇ। ਤੇ ਉਹ ਚੀਜ਼ ਵੀ ਆਪਾਂ ਨੂੰ ਵਧੀਆ ਹੀ ਚਾਹੀਦੀ ਹੈ। ਤੇ ਬਾਕੀ ਇੱਧਰ ਇਹ ਤਾਂ ਹੈਗੇ ਹੀ ਆ, ਇਹ ਵੀ ਇਹ ਚਾਰੋਂ ਪਾਸੇ ਤੇ ਲੌਕ ਵਾਲੇ ਹੁੰਦੇ ਆ, ਠੀਕ ਹੈ, ਜੇਪੀ ਦੇ। ਤੇ ਇਹ ਲੈਪੜ ਦੇ ਆਉਂਦੇ ਆ, ਠੀਕ ਹੈ ਨਾ ਜੀ। ਤੇ ਲੈਪੜ ਦੇ ਵੀ ਆਪਾਂ ਬਹੁਤ ਜ਼ਿਆਦਾ ਸੇਲ, ਇਹ ਤਾਂ ਹੁਣ ਮੈਨੇ ਪਤਾ ਨਹੀਂ ਨਾ ਜਾਣੇ ਕਿੰਨੇ ਕੁ ਭੈਣਾਂ ਨੂੰ ਭੇਜਤੇ, ਗਰੀਸ ਭੇਜਤੇ, ਕੈਨੇਡਾ ਭੇਜਤੇ, ਅਮਰੀਕਾ ਭੇਜਤੇ। ਅਮਰੀਕਾ ਤਾਂ ਤਿੰਨ ਜਣਿਆਂ ਨੂੰ ਗਏ ਆ ਸਗੋਂ, ਠੀਕ ਹੈ ਜੀ। ਬਾਕੀ ਕੁੱਕਰ, ਕੜਾਹੀਆਂ ਤੇ ਬਹੁਤ ਜ਼ਿਆਦਾ ਸੇਲ ਹੋ ਰਹੀਆਂ, ਕੜਾਹੀਆਂ ਵੀ ਬਹੁਤ ਜ਼ਿਆਦਾ ਸੇਲ ਹੋ ਰਹੀਆਂ ਤੇ ਇਹ ਆਈਟਮ ਵੀ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ, ਠੀਕ ਹੈ ਨਾ ਜੀ। ਔਰ ਆਈਟਮ ਵੀ ਬਹੁਤ ਜ਼ਿਆਦਾ ਵਧੀਆ ਹੈ, ਨਹੀਂ ਹੈਗਾ ਵੀ ਹਲਕੀ ਹੈ, ਬਹੁਤ ਜ਼ਿਆਦਾ ਵਧੀਆ। ਨਾਲੇ ਤਾਂ ਆਪਣੇ ਸਟੋਰੇਜ ਵਾਸਤੇ ਦਾਲਾਂ ਦੂਲਾਂ ਰੱਖਣ ਨੂੰ ਵੀ ਕੰਮ ਆਉਂਦੀ ਹੈ ਤੇ ਨਾਲੇ ਆਪਾਂ ਨੂੰ ਯੂਜ਼ ਵੀ ਚਾਹੀ ਕਰਨੀ ਪੈਂਦੀ ਹੈ, ਹਰ ਘਰ ਦੇ ਵਿੱਚ ਚਾਹੀਦੀ ਹੈ। ਤੇ ਨਾਲੇ ਮੇਨ ਗੱਲ ਹੈ ਕਿ ਸਭ ਤੋਂ ਵਧੀਆ ਕੁਆਲਿਟੀ ਹੈ, ਠੀਕ ਹੈ ਜੀ। ਇੱਧਰ ਆ ਗਿਆ ਚੋਪਰ, ਚਾਰ ਬਲੇਟ ਵਾਲਾ ਚੋਪਰ ਆ ਬੋਰੋਸਿਲ ਦਾ, ਤੇ ਠੀਕ ਹੈ ਨਾ ਜੀ। ਇਹਦੇ 'ਚ ਇੱਕ ਉਹ ਵਾਲੀ ਸ਼ੇਪ ਹੈ ਬਲੈਕ ਵਾਲੀ, ਇੱਕ ਇਹ ਰੈੱਡ ਵਾਲੀ ਸ਼ੇਪ ਹੈ। ਤੇ ਇੱਕ ਰੈੱਡ ਵਾਲਾ ਨਾ ਜਿਹੜਾ ਇਹ ਕੰਚ ਦਾ, ਮੈਂ ਪਹਿਲਾਂ ਦੱਸ ਰਹੀ ਹਾਂ ਕੰਚ ਦਾ, ਕਿਉਂਕਿ ਦੇਖੋ ਹਰ ਤਰ੍ਹਾਂ ਦੇ ਸਾਰੇ ਲੈਣ ਵਾਸਤੇ ਹੁੰਦੇ ਆ ਜੀ। ਇਹ ਵੈਸੇ ਅਸੀਂ ਤਾਂ ਯੂਜ਼ ਕਰਦੇ ਨਹੀਂ ਹੈਗੇ, ਪਰ ਚਲੋ ਇਹ ਆਂਡਾ ਜਿਵੇਂ ਆਂਡੇ ਉਬਾਲਦੇ ਆ, ਪਤਾ ਵੀ ਨਹੀਂ ਕਿੱਦਾਂ ਉਬਾਲਦੇ ਆ ਕਿੱਦਾਂ ਨਹੀਂ ਮੈਨੂੰ, ਅਸ ਕਿਉਂਕਿ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪਿੱਛੇ ਆ, ਬਹੁਤ ਜ਼ਿਆਦਾ। ਪਰ ਚਲੋ ਜੇ ਕੋਈ ਮੰਗੇਗਾ, ਕਿਉਂਕਿ ਮੇਰਾ ਤਾਂ ਕੰਮ ਹੈ ਤੇ ਮੈਂ ਸੇਲ ਕਰਦੀ ਹਾਂ। ਤੇ ਇਹ ਵੀ ਜੇ ਜੇ ਕਿਸੇ ਨੇ ਆਂਡੇ ਉਬਾਲ ਵਾਸਤੇ ਲੈਣੇ ਆ ਤਾਂ ਇਹ ਵੀ ਮਸ਼ੀਨ ਹੈਗੀ ਆ, ਠੀਕ ਹੈ ਨਾ ਜੀ। ਇੱਧਰ ਆ ਟੋਸਟਰ, ਮੈਂਕਰ ਵਗੈਰਾ ਸਭ ਕੁਝ ਹੈਗੇ ਜੀ, ਸਭ ਕੁਝ। ਬਾਕੀ ਬੋਰੋਸਿਲ ਦੇ ਵਿੱਚ ਹੋਰ ਵੀ ਪ੍ਰੈਸਾਂ ਵੀ ਹੈਗੀਆਂ ਨੇ ਬੋਰੋਸਿਲ ਕੰਪਨੀ ਦੀਆਂ, ਠੀਕ ਹੈ ਨਾ ਜੀ। ਤੇ ਬਾਕੀ ਹੋਰ ਵੀ ਆਈਟਮ ਬਹੁਤ ਜ਼ਿਆਦਾ ਹੈਗੀ ਆ, ਜਿਵੇਂ ਕਿ ਚਮਚ ਸਟੈਂਡ, ਤੇ ਇੱਧਰ ਆ ਡਿਨਰ ਸੈੱਟ, ਜੇ ਆਪ ਬਣਾਣੇ ਆ ਡਿਨਰ ਸੈੱਟ, ਜੇ ਆਪ ਬਣਾਣੇ ਆ ਨਾ ਡਿਨਰ ਸੈੱਟ, ਉਹਦੇ ਚ ਕਟੋਰੀ ਦਾ ਸਾਈਜ਼ ਤੁਹਾਨੂੰ ਬਹੁਤ ਬੜਾ ਮਿਲੇਗਾ ਔਰ ਹੈਗਾ ਵੀ ਬੋਰੋਸਿਲ ਦਾ। ਇਹ ਤੁਹਾਨੂੰ ਮਾਈਕਰੋ ਦੇ ਵਿੱਚ ਵੀ ਯੂਜ਼ ਆ ਜਾਏਗਾ ਜੀ, ਮਾਈਕਰੋ ਦੇ ਵਿੱਚ ਵੀ ਆਰਾਮ ਨਾਲ ਯੂਜ਼ ਆ ਜਾਏਗਾ। ਦਿਲ ਕਰਦਾ ਕਿ ਕਟੋਰੀ ਨਾ ਲੈ ਹੀ ਲਵਾਂ, ਮੇਰੇ ਬੱਚੇ ਵੀ ਨਾ ਕੁਛ ਨਾ ਕੁਛ ਮਾਈਕਰੋ ਦੇ ਵਿੱਚ ਗਰਮ ਕਰਦੇ ਹੀ ਰਹਿੰਦੇ ਨੇ, ਤਾਂ ਸੋਚ ਰਹੀ ਹਾਂ ਵੀ ਇੱਕ ਕਟੋਰੀ ਮੈਂ ਲੈ ਲਵਾਂ, ਜਿਵੇਂ ਕਿ ਹਲਵਾ ਗਰਮ ਕਰਨਾ ਹੈ ਜਾਂ ਕੋਈ ਦਾਲ ਸਬਜ਼ੀ ਹੋਰ। ਭਈਆ ਇਹ ਮਾਈਕਰੋ ਹੈ ਨਾ? ਹਾਂ, ਮਾਈਕਰੋ ਠੀਕ ਹੈ, ਠੀਕ ਹੈ। ਤਾਂ ਮੇਰਾ ਵੀ ਦਿਲ ਕਰੇ ਕਿ ਮੈਂ ਕਿਉਂ ਨਾ ਆਪਣੇ ਬੱਚਿਆਂ ਦੇ ਲਈ ਕਈ ਲੈ ਲਵਾਂ ਕਟੋਰੀ। ਇੱਥੇ ਜ਼ਰੂਰੀ ਨਹੀਂ ਹੈ ਕਿ ਛੇ ਹੀ ਪੀਸ ਲੈਣੇ ਆ ਜਾਂ ਬਾਰਾਂ ਹੀ ਪੀਸ ਲੈਣੇ ਆ, ਅਸੀਂ ਦੋ ਪੀਸ ਲੈਣੇ, ਇੱਕ ਪੀਸ ਲੈਣੇ ਆ, ਉਹ ਵੀ ਸਾਨੂੰ ਮਿਲ ਜਾਣਗੇ। ਠੀਕ ਹੈ ਜੀ। ਤੇ ਕਿਉਂਕਿ ਮੇਰਾ ਫਰਜ਼ ਹੈ ਤੁਹਾਨੂੰ ਐਨ ਪੂਰੀ ਪੂਰੀ ਇੱਕ ਇੱਕ ਗੱਲ ਰਿਟੇਲ ਦੇ ਵਿੱਚ ਤੁਹਾਨੂੰ ਦੱਸਣਾ, ਠੀਕ ਹੈ। ਤੇ ਬਾਕੀ ਬਹੁਤ ਸਾਰੀ ਆਈਟਮ ਹੈ, ਕੁੱਕਰ, ਕੜਾਈਆਂ ਤਾਂ ਮੇਨ, ਬਾਕੀ ਕੰਚ ਦੀਆਂ, ਕੰਚ ਦੇ ਹੋ ਗਏ ਆਪਣਾ ਕੱਪ ਵਗੈਰਾ। ਇੱਧਰ ਆ ਗਏ ਜੀ ਚੱਕਲੇ ਵੇਲਣੇ, ਬਰੀਕ ਸ਼ੇਪ ਵੀ ਹੈ, ਮੋਟੀ ਸ਼ੇਪ ਵੀ ਹੈ। ਤੇ ਨਾਲੇ ਮੇਨ ਗੱਲ ਹੈ ਨਾ, ਜਿਹੜਾ ਇਹ ਲੱਕੜ ਦਾ ਸਟੈਂਡ ਜੇ ਆਪਾਂ ਨੇ ਦੀਵਾਰ ਚ ਲਾਣਾ ਹੋਵੇ, ਉਹਦੇ ਵਿੱਚ ਹੀ ਆ ਗਈ ਇਹ। ਠੀਕ ਜੀ। ਤੇ ਇੱਧਰ ਇਹ ਬੋਰੋਸਿਲ ਦੇ, ਇੱਧਰ ਇਹ ਸਟੀਲ ਦਾ ਡੱਬਾ, ਸਟੀਲ ਦਾ ਟਿਫਿਨ ਕਿੰਨਾ ਪਿਆਰਾ ਹੈ। ਬਾਕੀ ਇੱਕ ਆਈਟਮ ਨਾ ਭਈਆ ਕਹਿੰਦੇ ਕਹਿੰਦੇ ਹੋਰ ਆਈ ਆ, ਉਹ ਵੀ ਉਸ ਦੀ ਵੀ ਬਣਾ ਲਿਓ ਵੀਡੀਓ। ਤੇ ਇੱਕ ਆਹ ਦੇਖਿਓ, ਇਹਦਾ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ, ਕਿੰਨਾ ਸੋਹਣਾ ਲੱਗਦਾ ਹੈ ਨਾ। ਇੱਧਰ ਇਹ ਕੰਚ ਦੀ, ਆਹ ਦੇਖੋ ਤੁਸੀਂ, ਇਹਦਾ ਵੇਟ ਬਹੁਤ ਹੈ। ਛੋਟੀਆਂ। ਆਪਾਂ ਲੈਣ ਆਏ ਅੱਜ ਇੱਥੇ ਕੁੱਕਰ, ਕੁੱਕਰ ਮੰਗਵਾਏ ਆ ਭੈਣ ਨੇ ਆਪਣੇ ਕੋਲੋਂ। ਮੈਂ ਰਖਵਾਏ ਪਏ ਸੀ ਰੱਖੇ ਤੇ ਇਹਨਾਂ ਨੇ ਕੱਢ ਕੇ ਹੀ ਦੇਣੇ। ਮੈਂ ਕਿਹਾ ਚਲ ਇੰਨੀ ਦੇਰ ਤੁਸੀਂ ਕੱਢੋ ਕਿਉਂਕਿ ਰਸ਼ ਹੋ ਰਿਹਾ। ਤੇ ਇਹਨੇ ਮੈਂ ਕਿਹਾ ਮੈਂ ਵੀਡੀਓ ਬਣਾ ਲੈਂਦੀ ਹਾਂ ਕਿਉਂਕਿ ਹੋਰ ਭੈਣਾਂ ਨੇ ਵੀ ਲੈਣਾ ਹੁੰਦਾ। ਠੀਕ, ਇੱਕ ਸਪੂਨ ਸਟੋਨ ਕੁੱਕਰ ਕੁੱਕਰ ਲਿਆਏ, ਬਹੁਤ ਸੋਹਣੇ ਕੁੱਕਰ ਨੇ, ਬਹੁਤ ਵਧੀਆ। ਤੇ ਇਹ ਕੁੱਕਰ ਆਪਣੇ ਭੇਜਣੇ ਨੇ ਆਪਣੇ ਫੋਰਨ ਕੰਟਰੀ ਭੈਣ ਨੂੰ, ਠੀਕ ਹੈ ਜੀ। ਇਹਨਾਂ ਦਾ ਸਾਰਾ ਸਮਾਨ ਇਕੱਠਾ ਹੋ ਗਿਆ, ਇਹਨਾਂ ਦੇ ਕੰਬਲ ਹੋ ਗਏ, ਚਾਦਰਾਂ ਹੋ ਗਈਆਂ, ਕੁੱਕਰ ਵੀ ਆ ਗਏ, ਠੀਕ ਹੈ ਨਾ ਜੀ। ਤੇ ਆਹ ਹੈਗਾ ਜੀ ਪੰਜ ਲੀਟਰ ਦਾ ਕੁੱਕਰ, ਵਿਨੋਦ ਸਟੀਲ ਦਾ ਕੁੱਕਰ ਹੈ, ਟਰਾਈ ਪਲਾਈ ਦਾ ਕੁੱਕਰ ਹੈ, ਪਲੈਟੀਨਾ ਢੱਕਣ ਹੈ। ਪਲੈਟੀਨਾ ਢੱਕਣ ਯਾਨੀ ਕਿ ਜਿਹੜਾ ਉੱਪਰ ਤੋਂ ਲੱਗਦਾ ਹੋਵੇ ਉਹਨੂੰ ਪਲੈਟੀਨਾ ਢੱਕਣ ਕਹਿੰਦੇ ਨੇ, ਠੀਕ ਹੈ ਜੀ। ਤੇ ਢੱਕਣ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਉੱਪਰ ਦੇ ਢੱਕਣ ਵਾਲਾ ਕੁੱਕਰ ਹੈ ਜੀ, ਓਪਨ ਓਪਨ ਲਿਆ ਜੀ ਇਹ ਆਪਾਂ ਨੇ।
ਠੀਕ ਹੈ ਜੀ, ਇੱਕ ਆਂਦਾ ਹਾਂਡੀ ਸਟਾਈਲ, ਇਸ ਵਾਰ ਬਿਲਕੁਲ ਓਪਨ ਢੱਕਣ ਵਾਲਾ ਲਿਆ, ਬਿਲਕੁਲ ਸਾਫ਼ ਕਰਨਾ ਵੀ ਸੌਖਾ ਹੈ, ਸਭ ਕੁਝ ਉਹ ਵਾਲਾ ਲਿਆ। ਪਹਿਲਾਂ ਆਪਾਂ ਸੋਚ ਰਹੇ ਸੀ ਨਾ ਵੀ ਉਹ ਵਾਲਾ ਕੁੱਕਰ ਲਵਾਂਗੇ ਜਿਹੜੇ ਦੋ ਕੁੱਕਰਾਂ ਦੇ ਉੱਪਰ ਇੱਕ ਢੱਕਣ ਯੂਜ਼ ਹੋ ਜਾਵੇ, ਪਰ ਉਹਨਾਂ ਨੇ ਫਿਰ ਮੈਨੂੰ ਪੁੱਛਿਆ ਜੀ ਵੀ ਭਾਈ ਉਹ ਨਾ ਸਾਰੀ ਸਲਾਹ ਇੰਨੀ ਵਧੀਆ ਦਿੰਦੇ ਨੇ ਭਾਈ, ਬਹੁਤ ਵਧੀਆ ਸਲਾਹ ਦਿੰਦੇ ਨੇ। ਉਹ ਕਹਿੰਦਾ ਦੀਦੀ ਉਹ ਕੰਪਨੀ ਭੇਜ ਭੇਜ ਦਿਓ combo cooker, combo combo cooker company ਭੇਜਦੀ ਆ, ਦੋ ਕੁੱਕਰਾਂ ਦੇ ਉੱਪਰ ਇੱਕ ਢੱਕਣ। ਕਹਿੰਦੇ ਇੱਕ ਢੱਕਣ ਦੇਖੋ ਦੋ ਕੁੱਕਰਾਂ ਨੇ ਯੂਜ਼ ਹੋਣਾ ਅਲੱਗ-ਅਲੱਗ, ਦੋ ਕੁੱਕਰਾਂ ਦੀ ਵਾਰੀ ਘਸਣ ਦੀ ਵੀ ਬਹੁਤ ਲੇਟ ਆਏਗੀ, ਠੀਕ ਹੈ। ਲੇਕਿਨ ਕੁੱਕਰ ਦੇ ਜਿਹੜਾ ਢੱਕਣ ਆ ਉਹਨੇ ਬਾਰ-ਬਾਰ ਯੂਜ਼ ਹੋਣਾ, ਬਾਰ-ਬਾਰ ਯੂਜ਼ ਹੋਣ ਨਾਲ ਜਾਣਾ ਵੀ ਫੋਰਨ ਕੰਟਰੀ ਦੇ ਵਿੱਚ ਹੈ, ਜਿੱਥੇ ਮਤਲਬ ਕਿ ਭੇਜਣਾ ਵੀ, ਮਤਲਬ ਕਿ ਉਹਨਾਂ ਨੂੰ ਮੰਗਵਾਉਣਾ ਵੀ ਬਾਰ-ਬਾਰ ਇੱਕੋ ਹੀ ਚੀਜ਼ ਨੂੰ ਬਾਰ-ਬਾਰ ਬਹੁਤ ਜ਼ਿਆਦਾ ਮੁਸ਼ਕਿਲ ਹੈ। ਤੁਸੀਂ ਅਲੱਗ-ਅਲੱਗ ਹੀ ਕੁੱਕਰ ਲਓ, ਤਿੰਨ ਲੀਟਰ ਦਾ ਅਲੱਗ ਲਓ, ਪੰਜ ਲੀਟਰ ਦਾ ਕੁੱਕਰ ਅਲੱਗ ਲਓ, ਅਲੱਗ-ਅਲੱਗ ਹੀ ਢੱਕਣ ਹੋਣਗੇ ਦੋਨਾਂ ਦੇ। ਤੁਸੀਂ ਐਵੇਂ ਨਾ ਸੋਚੋ, ਹਾਲਾਂਕਿ ਇਹ ਦੋ ਸੌ ਮਹਿੰਗਾ ਹੀ ਪਿਆ ਮੈਨੂੰ, ਪਰ ਕੋਈ ਗੱਲ ਨਹੀਂ, ਮੈਂ ਬਿਲਕੁਲ ਐਵੇਂ ਨਹੀਂ ਸੋਚਦੇ ਹੈਗੇ, ਕਿਉਂਕਿ ਦੇਖੋ ਜੋ ਜ਼ੁਬਾਨ ਜਿੱਥੇ ਟਿਕ ਜਾਵੇ ਜ਼ੁਬਾਨ ਨੂੰ ਉੱਥੋਂ ਹੀ ਰੱਖਣਾ ਪੈਂਦਾ, ਠੀਕ ਹੈ ਨਾ। ਜੇ ਆਪਾਂ ਕਿਉਂ ਬਾਰ-ਬਾਰ ਅਗਲੇ ਤੋਂ ਪੈਸੇ ਖੋਏ, ਸੌ ਦੋ ਸੌ ਰੁਪਏ ਦੀ ਕੋਈ ਗੱਲ ਕਹਾਣੀ ਨਹੀਂ ਹੁੰਦੀ ਹੈਗੀ। ਸਿਰਫ ਮੇਨ ਗੱਲ ਹੁੰਦੀ ਹੈ ਚੀਜ਼ ਪਸੰਦ ਆਉਣ ਦੀ, ਕਿ ਸਾਨੂੰ ਚੀਜ਼ ਵਧੀਆ ਮਿਲਣੀ ਚਾਹੀਦੀ ਹੈ, ਚੀਜ਼ ਯੂਜ਼ਫੁਲ ਆਉਣੀ ਚਾਹੀਦੀ ਹੈ। ਤੇ ਆਹ ਹੈਗਾ ਜੀ ਪੰਜ ਲੀਟਰ ਦਾ ਕੁੱਕਰ, ਬਹੁਤ ਸੋਹਣਾ ਕੁੱਕਰ ਹੈ। ਤੇ ਆਹ ਹੈਗੀ ਹੈ ਜੀ ਇਹਦੀ ਸੀਟੀ, ਠੀਕ ਹੈ ਨਾ ਜੀ। ਤੇ ਇਹ ਵਿਨੋਦ ਸਟੀਲ ਦਾ ਸੌਸਪੈਨ ਤੇ ਪਲੈਟੀਨਾ ਆਪਣਾ ਪੂਰਾ ਹੈ ਨਾ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸੋਹਣਾ ਕੁੱਕਰ। ਇਹ ਪੰਜ ਲੀਟਰ ਦਾ, ਠੀਕ ਹੈ ਨਾ। ਤੇ ਜਿਹੜਾ ਆ ਹੈ, ਆ ਹੈਗਾ ਜੀ ਤਿੰਨ ਲੀਟਰ ਦਾ। ਜਿਹੜਾ ਪੰਜ ਲੀਟਰ ਦਾ ਇਹ ਹੈਗਾ ਜੀ, ਇਹ ਖਰਜੇ ਦੇ ਬਿੱਲ ਦਿੱਤਾ ਉਹਨੇ, ਹਾਂ, ਇਹ ਪੰਤਾਲੀ ਸੌ ਰੁਪਏ ਦਾ ਦਿੱਤਾ ਜੀ, ਪੰਜ ਲੀਟਰ ਦਾ ਕੁੱਕਰ ਪੰਤਾਲੀ ਸੌ ਰੁਪਏ ਦਾ। ਤੇ ਜਿਹੜਾ ਤਿੰਨ ਲੀਟਰ ਦਾ ਕੁੱਕਰ ਹੈ ਜੀ, ਉਹ ਦਿੱਤਾ ਜੀ ਉਹਨਾਂ ਨੇ ਮੈਨੂੰ ਉਨਤਾਲੀ ਯਾਨੀ ਉਨਤਾਲੀ ਸੌ, ਬਸ ਤੀਹ ਰੁਪਏ ਨਹੀਂ ਲਏ ਸੀ ਉਹਨਾਂ ਨੇ, ਮੰਗ ਰਹੇ ਸੀ, ਮੈਂ ਕਿਹਾ ਅੱਜ ਨਹੀਂ ਮੈਂ ਦਊਂਗੀ ਤੀਹ ਰੁਪਏ, ਪੂਰੇ ਉਨਤਾਲੀ ਸੌ ਰੁਪਏ ਮੈਂ ਦੇ ਕੇ ਆਈ ਹਾਂ, ਠੀਕ ਹੈ ਜੀ। ਹਾਏ ਦੇਖੋ ਤਾਂ ਸਰਦੀਆਂ ਦੇ ਕੱਪੜੇ ਬਹੁਤ ਲੜਦੇ ਔਰ ਠੰਡ ਇੰਨੀ ਲੱਗਦੀ, ਮੈਨੂੰ ਤਾਂ ਬਾਹਲੀ ਠੰਡ ਲੱਗਦੀ ਹੈ ਬਹੁਤ ਜ਼ਿਆਦਾ। ਤੇ ਆਹ ਹੈਗਾ ਜੀ ਛੋਟਾ ਕੁੱਕਰ, ਦੇਖੋ ਕਿੰਨਾ ਪਿਆਰਾ ਲੱਗਦਾ, ਤੁਹਾਨੂੰ ਚੱਕ ਕੇ ਦਿਖਾਉਂਦੀ ਹਾਂ। ਚਲ ਇੱਕ ਮਿੰਟ ਪਹਿਲਾਂ ਢੱਕਣ ਬੰਦ ਕਰ ਲਾ, ਫਿਰ ਦੇਖਿਓ ਇਹਦਾ ਵੀ ਡਿਜ਼ਾਈਨ ਦੋਨਾਂ ਦਾ ਬਿਲਕੁਲ ਸੇਮ ਹੈ, ਕਿਉਂਕਿ ਉਹ ਤਾਂ ਸ਼ੇਪ ਸੇਮ ਹੈ ਦੋਨਾਂ ਦੀ ਤੇ ਡਿਜ਼ਾਈਨਿੰਗ ਸੇਮ ਹੈ, ਸਿਰਫ ਫਰਕ ਹੈ ਇਹ ਪੰਜ ਲੀਟਰ, ਇਹ ਤਿੰਨ ਲੀਟਰ। ਮੈਨੂੰ ਬਹੁਤ ਪਸੰਦ ਆਇਆ ਤਿੰਨ ਲੀਟਰ ਵਾਲਾ ਵੀ ਜਿਹੜਾ ਹੋਆ। ਇਹਦੇ 'ਚ ਆਪਾਂ ਨਾ ਜਿਵੇਂ ਸੁੱਕੀ ਸਬਜ਼ੀ ਵੀ ਇੱਦਾਂ ਹੀ ਬਣਾਉਣੀ ਹੋਵੇ ਰੱਖ ਕੇ, ਆਮ ਢੱਕਣ ਢੱਕ ਕੇ ਵੀ ਆਪਾਂ ਬਣਾ ਸਕਦੇ, ਕਿਉਂਕਿ ਇਹ ਹੈਗਾ ਜੀ ਟਰਾਈ ਪਲਾਈ, ਇਹਦੇ ਵਿੱਚ ਸੜਨੇ ਸੁੜਨੇ ਦਾ ਕੋਈ ਡਰ ਨਹੀਂ ਰਹਿੰਦਾ ਸੁੱਕੀ ਸਬਜ਼ੀ ਦਾ ਵੀ। ਤੇ ਜਿਹੜਾ ਇਹਦਾ ਢੱਕਣ ਹੈ ਉਹ ਆ ਰਿਹਾ, ਨੀਚੇ ਗਿਰ ਜਾਣਾ ਤਾਂ ਦੇਖੀ।
ਆ ਹੈਗੀ ਜੀ ਇਹਦੀ ਹਾਂ ਤੇ ਇਹਦੀ ਸੀਟੀ ਸੀਟੀ ਦਾ ਹੁਣ ਕਿਆ ਉਖਾੜਾਂਗੇ ਇਹਦੇ ਵਿੱਚ ਹੀ। ਥੋੜਾ ਲੈਂਦੇ ਹਾਂ।
बस ये दो कुकर ही दिखाने हैं।
ਦੋ ਕੁੱਕਰ, ਹੋਰ ਵੀ ਸਮਾਨ ਦੀ ਬਣੀ ਵੀ ਹੈ ਬੇਟੇ ਮੇਰੇ ਕੋਲ ਪਹਿਲਾਂ ਵੀ।
नहीं, अब भी।
ਹੈ। ਅੱਛਾ, ਇਹਨਾਂ ਨੇ ਰਬੜ ਦੀ ਵਿਸ਼ਲ ਜੀ ਲਾਈ ਹੋਈ ਹੈ ਇੱਧਰ। ਹੂੰ ਹਾਂ, ਤੇ ਬਹੁਤ ਪਿਆਰਾ ਕੁੱਕਰ ਹੀ ਕੁੱਕਰ ਹੁਣ ਆਪਣੇ ਕੋਲ ਦੇਖੋ। ਲਓ ਜੀ, ਕੁੱਕਰ ਹੀ ਕੁੱਕਰ ਆਪਣੇ ਹੱਥਾਂ ਦੇ ਵਿੱਚ। ਬਹੁਤ ਪਿਆਰੇ ਕੁੱਕਰ ਹੈ, ਬਹੁਤ ਸੋਹਣੇ ਕੁੱਕਰ ਹੈ ਜੀ, ਇੰਨੇ ਕੁ ਜ਼ਿਆਦਾ ਸੋਹਣੇ ਹੈ ਜਿਹੜੇ ਕਿਚਨ ਦੇ ਵਿੱਚ ਨਾਲ ਤਾਂ ਯੂਜ ਆਉਣ ਵਾਸਤੇ ਯੂਜ ਆਉਣ ਵਾਸਤੇ ਸੋਹਣੇ ਤੇ ਨਾਲੇ ਆਪਣੇ ਜਿਹੜੇ ਘਰ ਦੇ ਵਿੱਚ ਚੀਜ਼ ਰੱਖਣੀ ਹੈ ਉਹਦੇ ਲਈ। ਮੈਨੂੰ ਇਹ ਕੁੱਕਰ ਤਾਂ ਕਰਕੇ ਪਸੰਦ ਬਹੁਤ ਹੈ। ਦੇਖੋ, ਬਾਕੀ ਜੋ ਮੈਂ ਤਾਂ ਫੋਟੋ ਹੀ ਫੋਟੋਆਂ ਪਾਣੀਆਂ ਹਨਾ, ਹਰ ਤਰ੍ਹਾਂ ਦੇ ਕੁੱਕਰ ਦੀ ਤੁਹਾਨੂੰ ਫੋਟੋ ਦਿਖਾਣੀ ਹੈ ਕਿਉਂਕਿ ਮੇਰਾ ਕੰਮ ਹੈ। ਬਾਕੀ ਪਸੰਦ ਆਣਾ ਤੁਹਾਡੇ ਹੱਥ 'ਚ ਹੈ ਕਿ ਤੁਹਾਨੂੰ ਹਾਂਡੀ ਸਟਾਈਲ ਕੁੱਕਰ ਪਸੰਦ ਆਉਂਦਾ ਹੈ ਕਿ ਬਿਲਕੁਲ ਓਪਨ ਕੁੱਕਰ ਪਸੰਦ ਆਉਂਦਾ। ਪਰ ਓਪਨ ਕੁੱਕਰ ਦੀ ਇਹ ਹੈ ਕਿ ਸਾਰੇ ਪਾਸੇ ਤੇ ਨਾ ਸਫਾਈ ਹੋ ਜਾਂਦੀ ਹੈ। ਜਿਹੜਾ ਹਾਂਡੀ ਸਟਾਈਲ ਕੁੱਕਰ ਆਪਾਂ ਨੇ ਪਹਿਲਾਂ ਭੇਜਿਆ ਭੈਣ ਨੂੰ, ਉਹਦੀ ਵੀ ਬਹੁਤ ਸੋਹਣੀ ਸਫਾਈ ਹੋ ਜਾਂਦੀ ਹੈ, ਇਹਦੀ ਵੀ। ਹਜੇ ਜਿਹੜੇ ਆਪਣੇ ਕੋਲ ਪਹਿਲਾਂ ਦੇ ਜ਼ਮਾਨੇ ਦੇ ਆਉਂਦੇ ਹੁੰਦੇ ਸੀ ਨਾ ਮੁੜਮੇ ਜੇ, ਉਹਨਾਂ ਨੂੰ ਆਪਾਂ ਦੇਖ ਦੇਖ ਕੇ ਸਫਾਈ ਕਰਨੀ ਪੈਂਦੀ ਹੈ, ਪਰ ਆਪਾਂ ਉਹਦੀ ਵੀ ਕਰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਨਹੀਂ ਕਰਦੇ, ਉਹਦੀ ਵੀ ਕਰਦੇ ਆ, ਪਰ ਇਹਦੀ ਜ਼ਿਆਦਾ ਆਸਾਨੀ ਨਾਲ ਹੋ ਜਾਂਦੀ ਹੈ। ਬਿਲਕੁਲ ਇਦਾਂ ਰੱਖ ਕੇ ਕਿਧਰੇ ਪਾਸੇ ਨੇ ਆਪਾਂ ਨੇ ਐ ਮੂੰਹ ਮੂੰਹ ਮੋੜਨਾ, ਇੱਧਰ ਨੂੰ ਨਹੀਂ ਮੋੜਨਾ ਹੈਗਾ। ਬਿਲਕੁਲ ਆਸਾਨੀ ਹੈ, ਮਜ਼ਬੂਤੀ ਹੈ ਪੂਰੇ ਹੈਂਡਲਾਂ ਹੁੰਡਲਾਂ ਦੀ। ਹੈ ਕੁੱਕਰ ਬਹੁਤ ਪਿਆਰਾ ਸੱਚੀ। I like cooker, I love my cooker. ਤੇ ਲਓ ਜੀ, ਬਹੁਤ ਪਿਆਰੇ ਕੁੱਕਰ ਹੈ ਜੀ, ਬਹੁਤ ਸੋਹਣੇ ਕੁੱਕਰ ਹੈ। ਪਰਮਾਤਮਾ ਕਰੇ ਸਾਰੀਆਂ ਜੋ ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਕੋਲ ਮੰਗਵਾਉਂਦੀਆਂ ਨੇ, ਬਥੇਰੇ ਪੈਸੇ ਲਾਉਂਦੀਆਂ ਨੇ ਜੀ, ਮੈਨੂੰ ਵੀ ਦਿੰਦੀਆਂ ਨੇ, ਕਿਉਂਕਿ ਮੈਂ ਸਮਾਨ ਲੈ ਕੇ ਆਉਂਦੀ ਹਾਂ, ਫਿਰ ਕੋਰੀਅਰ ਦੇ ਲਾਉਂਦੀਆਂ ਨੇ, ਉਹ ਲਾਣਾ ਪੈਂਦਾ ਜੀ, ਜ਼ਰੂਰ ਲਾਣਾ ਪੈਂਦਾ, ਉਹ ਅਸੀਂ ਨਹੀਂ ਕਰ ਸਕਦੇ। ਠੀਕ ਹੈ ਜੀ। ਤੇ ਬਾਕੀ ਚੀਜ਼ ਦੀ ਮੈਂ ਇੰਨੀ ਕੁ ਜ਼ਿਆਦਾ ਗਰੰਟੀ ਦਿੰਦੀ ਹਾਂ ਕਿ ਚੀਜ਼ ਮੈਂ ਇੰਨੀ ਜ਼ਿਆਦਾ ਸੋਹਣੀ ਭੇਜੂੰਗੀ, ਬਹੁਤ ਵਧੀਆ। ਬਾਕੀ ਇੱਕ ਗੱਲ ਹੋਰ ਦੱਸ ਰਹੀ ਹਾਂ, ਆਪਣੇ ਕੋਲ ਹੁਣ ਪਿੱਤਲ ਦਾ ਇੰਨਾ ਭਾਂਡਾ ਆਉਣ ਲੱਗ ਗਿਆ, ਪਿੱਤਲ ਦੀਆਂ ਕੌਲੀਆਂ, ਪਿੱਤਲ ਦੇ ਗਲਾਸ, ਪਿੱਤਲ ਦਾ ਸਾਰਾ ਕੁਝ। ਕੱਲ੍ਹ ਨੂੰ, ਕੱਲ੍ਹ ਦੇ ਬਲੌਗ ਦੇ ਵਿੱਚ ਪਰਮਾਤਮਾ ਕਰੇ ਕਿ ਮੈਂ ਪਿੱਤਲ ਦਾ ਸਮਾਨ ਦਿਖਾਵਾਂ ਤੁਹਾਨੂੰ, ਪਿੱਤਲ ਦੀਆਂ ਪਰਾਂਤਾਂ, ਇੱਕ ਇੱਕ ਚੀਜ਼ ਦਾ ਮੈਂ ਤੁਹਾਨੂੰ ਨਾ ਪ੍ਰਾਈਜ਼ ਵੀ ਦੱਸਦੀ ਜਾਊਂਗੀ ਵੀ ਇਹਦਾ ਕਿਆ ਪ੍ਰਾਈਜ਼ ਆ, ਇਹਦਾ ਕਿਆ ਪ੍ਰਾਈਜ਼ ਆ। ਛੋਟੀਆਂ ਤੋਂ ਛੋਟੀਆਂ ਗਲਾਸੀਆਂ ਜੇ ਤੁਸੀਂ ਆਪਣੇ ਬੱਚਿਆਂ ਲਈ ਮੰਗਵਾਉਣੀਆਂ ਹੋਣਗੀਆਂ ਉਹ, ਤੇ ਬਿਲਕੁਲ ਰੀਜਨੇਬਲ ਪ੍ਰਾਈਜ਼ ਲਗਾਵਾਂਗੇ ਜੀ, ਕਿਉਂਕਿ ਮੈਨੂੰ ਸਿਰਫ ਮੇਰੇ ਕਿਰਾਏ ਭਾੜੇ ਤੱਕ ਹੁੰਦਾ, ਮੇਰੀ ਜਿਹੜੀ ਥੋੜੀ ਬਹੁਤੀ ਦਿਹਾੜੀ ਪੈਂਦੀ ਹੈ ਮੈਂ ਉਹ ਲੈਂਦੀ ਹਾਂ। ਬਾਕੀ ਮੈਨੂੰ ਵੀ ਪਤਾ ਹੈ ਕਿ ਸਾਰੇ ਮੇਰੇ ਵਰਗੇ ਨੇ, ਠੀਕ ਹੈ ਜੀ, ਸਾਰੇ ਜਿਵੇਂ ਮੈਂ ਸੜਕਾਂ ਜਿਵੇਂ ਮੈਂ ਸੜਕਾਂ ਤੇ ਫਿਰ ਫਿਰ ਮਿਹਨਤ ਕਰਦੀ ਹਾਂ, ਆਪਣੇ ਬੱਚਿਆਂ ਨੂੰ ਛੱਡਦੀ ਹਾਂ, ਕਦੇ ਘਰ ਦੇ ਕੰਮਾਂ ਨੂੰ ਭੱਜਦੀ ਹਾਂ, ਕਦੇ ਸਬਜ਼ੀ ਨੂੰ ਭੱਜਦੀ ਹਾਂ, ਕਦੇ ਰੋਟੀ ਨੂੰ ਭੱਜਦੀ ਹਾਂ, ਕਦੇ ਕਿਸ ਟਾਈਮ ਉੱਠ, ਕਦੇ ਕਿਸ ਟਾਈਮ ਉੱਠ, ਐਦਾਂ ਹੀ ਮੇਰੇ ਮੇਰੇ ਸਰੀਰ ਵਾਂਗੂ ਹੀ ਤੁਹਾਡਾ ਸਰੀਰ ਆ ਸਾਰੀਆਂ ਭੈਣਾਂ ਦਾ, ਤੁਸੀਂ ਵੀ ਮੇਰੇ ਵਾਂਗੂ ਹੀ ਮਿਹਨਤ ਕਰਦੇ ਹੋ।
ਤੇ ਠੀਕ ਹੈ ਨਾ ਜੀ, ਬਾਕੀ ਚੀਜ਼ ਇੰਨੀ ਜ਼ਿਆਦਾ ਵਧੀਆ ਭੇਜੂਗੀ, ਚੀਜ਼ ਪਿੱਛੇ ਤਾਂ ਚਾਹੇ ਮੈਨੂੰ ਮੇਰਾ ਪੂਰਾ ਤਨ ਬਦਨ ਨਾ ਪੂਰਾ ਜੋ ਜਹਾਨ ਤੇ ਲਾਣਾ ਪੈ ਜੇ, ਚੀਜ਼ ਤੁਹਾਨੂੰ ਪੂਰੀ ਇੱਕਦਮ ਫੱਟੇਦਾਰ ਵਧੀਆ ਭੇਜਾਂਗੇ, ਠੀਕ ਹੈ ਨਾ ਜੀ, ਤਾਂ ਕਿ ਤੁਸੀਂ ਯੂਜ਼ ਵੀ ਕਰੋ ਔਰ ਮੈਨੂੰ ਯਾਦ ਵੀ ਕਰੋ। ਲੋ ਜੀ, ਅੱਜ ਦਾ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।